ਜਿਹੜੇ ਪਿੰਡ ਨੇ ਅਨਾਉਂਸ ਕਰਤਾ ਕਿ ਆ ਪਿੰਡ ਜਿਹੜਾ ਸਾਡਾ ਫੱਟਾ ਲਾ ਪਿਆ ਵੀ ਆ ਹੁਣ ਸਾਡਾ ਪਿੰਡ ਜਿਹੜਾ ਉਹ ਨਸ਼ਾ ਮੁਕਤ ਹੈ ਜੀ 1 ਲੱਖ ਰੁਪਈਆ ਉਸ ਪਿੰਡ ਨੂੰ ਵੈਸੀ ਨਾਮ ਦਾ ਜਿਹੜੇ ਪਿੰਡ ਨੇ ਅਨਾਉਂਸ ਕੀਤਾ ਤੇ ਬਾਅਦ ਅਨਾਉਂਸ ਪਿੰਡ ਨੇ ਉਸ ਪਿੰਡ ਨੇ ਜੋ ਮੰਗਾ ਰੱਖਣੀ ਹੈ ਤੁਮ ਹਲਕ ਲਿੰਕ ਬਣਾਉਣਾ ਉਸ ਪਿੰਡ ਨੇ ਸਕੂਲ ਚ ਲਾਇਬ੍ਰੇਰੀ ਬਣਾਉਣੀ ਹੈ ਕਮਰੇ ਬਣਾਉਣੇ ਆ ਜਾਂ ਕੋਈ ਹੋਰ ਇਹੋ ਜਿਹੇ ਕੰਮ ਹੈ ਸੋਲਰ ਲਾਈਟਾਂ ਲਾਉਣੀ ਆ ਚਲੋ ਤੋਬੇ ਤੇ ਗਰਾਊਂਡ ਤਾਂ ਕਰ ਹੀ ਰਹੇ ਆ ਉਹ ਤਾਂ ਇਧਰ ਨੂੰ ਆ ਗਿਆ ਸੋਲਰ ਲਾਈਟਾਂ ਲਾਉਣੀਆਂ ਨੇ ਪਿੰਡ 'ਚ ਕੋਈ ਪਿੰਡ 'ਚ ਐਂਬੂਲੈਂਸ ਚਾਹੀਦੀ ਹੈ ਜਾਂ ਕੋਈ ਪਿੰਡ 'ਚ ਕੋਈ ਹੋਰ ਕੋਈ ਮਤਲਬ ਕੋਈ ਵੀ ਕਿਸੇ ਕਿਸਮ ਦਾ ਕੰਮ ਪਿੰਡ 'ਚ ਪਿੰਡ ਪਿੰਡ ਦੀ ਭਲਾਈ ਵਾਸਤੇ ਜਿਹਦਾ ਸਾਰਿਆਂ ਨੂੰ ਫਾਇਦਾ ਹੁੰਦਾ ਹੋਵੇ ਉਹ ਜਿਹੜਾ ਕਰਾਂਗੇ ਅਸੀਂ 67000 ਕਿਲੋਮੀਟਰ ਸੜਕਾਂ ਨੇ ਪਿੰਡਾਂ ਨੂੰ ਜੋੜਦੀਆਂ ਜਿਹੜੀ ਲਿੰਕ ਮੰਡੀਆਂ ਨਾਲ 19000 ਕਿਲੋਮੀਟਰ ਸੜਕਾਂ ਜਿਹੜੀਆਂ ਅਸੀਂ ਕੱਲ ਅਸੀਂ ਇੱਥੇ ਠੇਕੇਦਾਰ ਬੁਲਾਈ ਸੀ ਸੜਕਾਂ ਨੇ ਸਾਰੇ ਜਮਾਈਤੀ ਆਹੀ ਟਾਈਮ ਸੀ ਦੇਖਿਆ ਨਾ ਕੋਈ ਟੀਵੀ ਤੇ ਦੇਖਿਆ ਨਾ ਸੜਕਾਂ ਦੇ ਟਿਕਾਣਾ ਬਲਾਏ ਸੀ 3500 ਕਰੋੜ ਰੁਪਏ ਜਾਰੀ ਕਰਨ ਲੱਗਿਆ 27 ਉਹ ਲੇਗ ਸੜਕਾਂ ਦੀ ਜਿਹੜੀ ਹੈ ਰਿਪੇਅਰ ਚਾ ਨਵੀਆਂ ਜਾਂ 10 ਫੁੱਟ ਤੋਂ ਉਠਾ ਰਾਣੀਆਂ ਪਲੱਸ 587 ਕਰੋੜ ਰੁਪਇਆ ਅਲੱਗ ਤੋਂ ਰੱਖਿਆ ਕਿ 5 ਸਾਲ ਰਿਪੇਅਰ ਦਾ ਵੀ ਤੂੰ ਹੀ ਖਿਆਲ ਰੱਖਣਾ ਭਾਈ 5 ਸਾਲ ਜੇ ਸੜਕ ਟੁੱਟ ਗਈ ਤਾ ਫਿਰ ਤੂੰ ਜਿੰਮੇਵਾਰ ਹੋਵੇਂਗਾ ਹਾਂ ਤੇਥੋਂ ਕੋਈ ਅਫਸਰ ਰਿਸ਼ਵਤ ਨਹੀਂ ਮੰਗੂਗਾ ਤੇਥੋਂ ਕੋਈ ਅਫਸਰ ਕਮਿਸ਼ਨ ਚ ਹਿੱਸਾ ਨਹੀਂ ਮੰਗੂਗਾ ਜਿੰਨਾ ਤੇਰਾ ਟੈਂਡਰ ਨਿਕਲਿਆ ਤੈਨੂੰ ਪੈਸੇ ਸਾਰੇ ਲੋਕੀ ਦੀ ਥਾਂ ਤੇ ਥੁੱਕ ਨਹੀਂ ਪਾਉਣਾ ਬਸ ਤੇ ਉੱਥੇ ਜੀ ਸੜਕ ਦੀ ਕੁਆਲਿਟੀ ਘਟ ਗਈ ਤਾਂ ਫਿਰ ਅਸੀਂ ਠੇਕੇਦਾਰ ਨੂੰ ਜਿੰਮੇਵਾਰ ਸਮਝਾਂਗੇ ਇੱਕ ਹੋਰ ਹੈ ਜਿੰਨਾ ਚਿਰ ਪਿੰਡ ਵੱਲੋਂ ਪੰਚਾਇਤ ਵੱਲੋਂ ਮਾਤਾ ਪਾਕ ਇਹ ਦਿੱਤੇ ਜਾਂਦਾ ਜਿਹੜੀ ਪਿੰਨੋਂ ਸੜਕ ਜਾਂਦੀ ਹੈ ਜਿੰਨਾ ਚਿਰ ਪਿੰਡ ਦੀ ਪੰਚਾਇਤ ਕੋਲ ਮਤਾ ਨਹੀਂ ਪਾਇਆ ਕਿ ਦਿੱਤਾ ਜਾਂਦਾ ਵੀ ਸੜਕ ਬਹੁਤ ਵਧੀਆ ਬਣੀ ਹੈ ਜੀ ਉਹਨਾਂ ਚਿਰ ਅਸੀਂ ਉਹਨਾਂ ਦੇ ਬੈਂਕ ਗਰੰਟੀਆਂ ਤੇ ਉਹਨਾਂ ਦੇ ਪੈਸੇ ਲਈਜ ਨਹੀਂ ਕਰਨੇ। ਮੂਰੇ ਮੂਰੇ ਸੜਕ ਬਣੀ ਜਾਂਦੀਆਂ ਮੰਗ ਟੁੱਟੀ ਜਾਂਦੀ। ਬਾਅਦ ਕਹਿੰਦੇ ਨੇ ਬਣਾਤੀ ਸੀ ਤਾਂ ਜੀ। ਹਾਂ ਨਹੀਂ ਤਾਂ ਤੁਸੀਂ ਕਲੀਅਰ ਕਰੋਗੇ। ਤੁਸੀਂ ਪਾਓ ਮਤੇ ਤਾਂ ਸੜਕ ਉਹ ਸੜਕ ਦੇ ਠੇਕੇਦਾਰ ਦਾ ਪੈਸਾ ਜਿਹੜਾ ਤਾਂ ਅਸੀਂ ਲੀਜ਼ ਕਰਾਂਗੇ ਜੀ ਪੰਚਾਇਤ ਕੋਲ। ਉਹ ਪੰਚਾਇਤ ਪਿੰਡ ਦੇ ਵਿੱਚ ਖੜ ਕੇ ਸਾਰਿਆਂ ਨਾਲ ਗੱਲ ਕਰਕੇ ਕਰੋ ਭਾਈ ਆ ਮਤਾ ਪਾਉਣ ਲੱਗੇ ਆਂ ಗ್ರಾಮ ਸਭਾ ਬੁਲਾ ਲਓ ਚਾਹੇ ਜੇ ਤੋ ਤਾਂ ਫਿਰ ਤੋ ਸੜਕ ਥੋੜੇ ਪਿੰਡ ਦੀ ਐ ਮੈਂ ਕੱਲ ਉਹਨਾਂ ਨੂੰ ਕਿਹਾ ਵੀ ਇਹੋ ਜਿਹੀ ਬਣਾ ਦਿਓ ਸੜਕਾ 500 ਰੁਪਏ ਰਿਪੇਅਰ ਕਰਨ ਦੀ ਲੋੜ ਹੀ ਨਾ ਪਵੇ ਤੁਹਾਡਾ ਖਰਚਾ ਬਚੂਗਾ 5 ਸਾਲ ਦੀ ਰਿਪੇਅਰ ਦਾ ਅਸੀਂ ਤਾਂ ਤੁਹਾਨੂੰ ਦੇਵਾਂਗੇ ਨਾ ਕੱਠੀ ਵੀ 5 ਸਾਲ ਦਾ ਵੀ ਆ ਵੀ ਲੈਣਾ ਪਰ ਤੂੰ ਆ ਪੀਟ ਹੋਏ ਪਾਈ ਜਾਉਂਗੇ ਆਪ ਹੀ ਪੱਟ ਚ ਲਈ ਜਾਉਂਗੇ ਤਾਂ ਕਿਥੇ ਸੜਕ ਪਹਿਲੀ ਇਹੋ ਜਿਹੀ ਬਣਾ ਦਿਓ ਜਿਹੜੀ 5 ਸਾਲ ਟੁੱਟੇ ਹੀ ਨਾ ਤੋ ਕਾ ਲੋ ਇਹਨੇ ਖੁਸ਼ ਹੋ ਕੇ ਗਏ ਨੇ ਕਹਿੰਦੇ ਪੰਜ ਨਹੀਂ 6 ਕਰ ਦੋ ਭਾਵੇਂ ਜੀ ਸਾਨੂੰ ਬਸ ਆ ਤੰਗ ਨਾ ਕਰਨ ਅਫਸਰ ਭਾਵੇਂ ਜੀ ਉਹ ਮੇਰੀ ਗਾਰੰਟੀ ਉਹ ਮੈਂ ਕਰੂੰਗਾ ਜੀ ਕੰਮ ਬਾਕੀ ਜਿਹੜਾ ਰਜਿਸਟਰੀਆਂ ਦਾ ਜਿਹੜਾ ਕੰਮ ਹੈ ਪਹਿਲਾਂ ਉਹ ਉਹ ਭਾਸ਼ਾ ਜਿਹੜੀ ਹੈ ਉਰਦੂ ਹੁੰਦੀ ਇਸ ਲਿਖੀ ਪੰਜਾਬੀ ਚ ਹੁੰਦੀ ਬਾਹਰ ਕੁਬਾ ਬਾਹ ਹਕੂਕ ਬਾ ਫਲਾਨਾ ਪਤਾ ਨਹੀਂ ਸਮਝੀ ਨਾ ਹੁੰਦਾ ਕੀ ਹੋ ਗਿਆ ਉਤਰ ਬਾਦੱਖਣ ਪਤਾ ਨਹੀਂ ਕੀ ਲਿਖੀ ਜਾਂਦੇ ਉਹ ਸਿੰਪਲ ਪੰਜਾਬੀ ਚ ਕਰਤਾ ਸੀ ਕਿ ਲਿਖੋ ਆਪ ਪਰਾਣਾ ਸਿੰਘ ਨੇ ਪਲਾਨਾ ਸਿੰਘ ਨੂੰ ਰੀਟਰੀ ਕਰਾਈ ਹੈ ਐਨੇ ਪੈਸੇ ਐਨੇ ਉਹਦੇ ਅੱਦੇ ਬਣ ਜੀ ਦੀ ਕਿੰਨੇ ਅੱਦੇ ਬਣਦੇ ਹਨ ਇਹ ਰੀਟਰੀ ਹੋਣੀ ਹੈ ਕਿਹੜੀ ਕਿਹੜੀ ਗੱਲ ਆਪ ਪੜ ਸਕੇ ਇਸ ਬੰਦਾ ਕਰੇ ਆਪਣੇ ਜੋ ਅੱਖਾਂ ਤੋਂ ਪੜਾ ਲਿਆ ਲਿਖ ਠੀਕ ਹੈ ਨਹੀਂ ਤਾਂ ਪੜਦੇ ਪੜ ਹੀ ਨਹੀਂ ਜਾਂਦੀ ਰੀਟਰੀ ਉਹ ਸੌਖੀਆਂ ਕਰਤੀ ਠੀਕ ਹੈ ਨਾ ਬਾਕੀ ਪਿੰਡਾਂ ਵਾਸਤੇ ਜਦੋਂ ਮਰਜੀ ਤੁਸੀਂ ਸਾਡੇ ਕੋਲੇ ਤਾਲਮਿਲ ਕਮੇਟੀ ਇੱਕ ਬਣਾ ਲਾਂਗੇ ਉਸੀਂ ਸਾਨੂੰ ਨਮਾਇੰਦੇ ਆਪਣੇ ਵੀ ਦੇ ਦਿਓ ਵਿੱਚ ਮੰਤਰੀ ਸਾਹਿਬਾਨ ਆ ਜਾਣਗੇ ਤੇ ਅਫਸਰ ਸਾਹਿਬਾਨ ਆ ਜਾਣਗੇ ਤੇ ਤੁਸੀਂ ਤਾਲਮਿਲ ਕਮੇਟੀ ਦੇ ਵਿੱਚ ਕੋਈ ਵੀ ਸੁਝਾਅ ਕੋਈ ਵੀ ਉਹਦਾ ਇੱਕ ਪੋਰਟਲ ਬਣਾ ਲਾਂਗੇ ਆਨਲਾਈਨ ਹੀ ਭਾਵੇਂ ਤੁਸੀਂ ਕਰ ਲਿਓ ਤੇ ਉਹ ਤੁਸੀਂ ਦੱਸ ਦੇ ਰਹੋ ਸਾਡੇ ਨਾਲ ਕਿਉਂਕਿ ਕੱਲ ਕੱਲਾ ਇੱਕ ਦਿਨ ਮਿਲਣ ਨਾਲ ਨਹੀਂ ਹੋਣਾ ਕੰਮ ਇਹ ਇਹ ਤਾਂ ਹੋ ਜਾਦਾ ਕਿ ਸਰਪੰਚ ਨੂੰ ਪਰਸੋਂ ਨੂੰ ਕੰਮ ਪੈ ਜੇ ਫਿਰ ਦੁਬਾਰੇ ਫਿਰ ਉਹ ਅਗਲੇ ਪੰਚਾਇਤ ਦੇ ਦੀ ਬੇਟ ਕਰੂਗਾ ਉਹ ਵੀ ਉੱਧੇ ਜਾਊਂ ਉੱਧੇ ਦੱਸੂ ਅਰ ਸੋਣ ਕੰ ਪਰਸੋਂ ਸੁਣ ਲਓ ਸੋਚ ਕਰਕੇ ਅਸੀਂ ਬਿਲਕੁਲ ਇਸ ਗੱਲ ਨੂੰ ਕਲੀਅਰ ਆ ਕਿ ਪਰਮਾਤਮਾ ਨੇ ਰੋਜ਼ ਰੋਜ਼ ਮੌਕੇ ਨਹੀਂ ਦਿੰਦੇ ਹੈ ਜੀ ਪਰਮਾਤਮਾ ਨੇ ਮੌਕਾ ਦੇਤਾ ਤੁਹਾਨੂੰ ਵੀ ਦੇਤਾ ਮੈਨੂੰ ਵੀ ਦੇਤਾ ਪੈਨ ਤੁਹਾਡੇ ਕੋਲੇ ਵੀ ਹੈ ਪੈਨ ਮੇਰੇ ਕੋਲੇ ਵੀ ਹੈ ਤੁਹਾਡੇ ਵਾਲੇ ਪੈਨ ਨੇ ਲਿਖਣਾ ਵੀ ਐਨੇ ਚਾਹੀਦੇ ਹੈ ਮੇਰੇ ਵਾਲੇ ਪੈਨ ਨੇ ਲਿਖਣਾ ਵੀ ਆ ਚੱਕ ਪਿੰਡਾਂ ਵਾਲਿਆਂ ਸਾਰੇ ਉੱਥੋਂ ਹੀ ਆਏ ਆ ਗੁੱਲਡੰਡ ਖੇੜ ਕੇ ਠੀਕ ਹੈ ਨਾ ਸੋ ਪਲੀਜ਼ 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 ਮੈਨ ਪਲੀਜ਼ ਪਲੀਜ਼ ਬਾਤ ਕਰ ਲਿਓ ਸੋ پتہ ਕਿ ਫਿਰ ਆ ਮੈਨ ਨੂੰ ਭੁੱਲ ਗਿਆ ਕੀ ਕਹਿ ਰਿਹਾ ਇਸ ਮੈਂ ਐ ਲਾਈਟ ਉੱਟ ਜਾਨੀ ਹੈ ਨਾ ਜੀ ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਪਿੰਡਾਂ ਨੂੰ ਅਸੀਂ ਐ ਬਣਾ ਦੇਾਂਗੇ ਕਿ ਲੋਕ ਦੇਖਣ ਆਉਣ ਸਾਰੇ ਦੇਸ਼ ਚੋਂ ਕਿਰ ਪੰਜਾਬ ਦੇ ਪਿੰਡ ਜਿਹੜਾ ਮਰਜੀ ਪਿੰਡ ਆ ਤੱਕ ਵੀ ਜਿਹੜਾ ਮਰਜੀ ਪਿੰਡ ਦੇਖ ਲੈਣ ਇਸ ਵਾਰ ਅਸੀਂ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ੀਧੀ ਦੇ ਮਨਾ ਰਹੇ 350 ਸਾਲਾ 24 ਨਵੰਬਰ ਅਸੀਂ ਉਹਦੇ ਵਾਸਤੇ ਲੱਖ ਪੈਸੇ ਰੱਖ ਲਏ 55 ਕਰੋੜ ਰੁਪਇਆ ਲਗ ਰੱਖ ਲਿਆ ਸਭ ਤੋਂ ਪਹਿਲਾਂ ਤਾਂ ਜਿਹੜੇ ਜਿਹੜੇ ਪਿੰਡਾਂ 'ਚ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਹੈ 101 ਪਿੰਡ ਅਸੀਂ ਹੁਣ ਤੱਕ ਸਪੋਰਟ ਕੀਤਾ ਹੈ ਉਹਨਾਂ ਪਿੰਡਾਂ ਵਾਸਤੇ ਸੀ ਲੱਗ ਫੰਡ ਰੱਖਿਆ ਹੋਇਆ ਉੱਥੇ ਕੀਰਤਨ ਕਰਾਵਾਂਗੇ ਉੱਥੇ ਦੀਵਾਨ ਲੱਗਣਗੇ ਉਹਦੇ ਗੁਰੂ ਸਾਹਿਬ ਦੀ ਮਹਿਮਾ ਹੋਊਗੀ ਜਿਹੜੇ ਜਿਹੜੇ ਪਿੰਡਾਂ 'ਚ ਚਰਨ ਛੋਹ ਪ੍ਰਾਪਤ ਪਿੰਡ ਨੇ ਗੁਰੂ ਸਾਹਿਬ ਦੇ ਠੀਕ ਹੈ ਨਾ ਉਹਨਾਂ ਉਹਨਾਂ ਪਿੰਡਾਂ ਲਈ ਖਾਸ ਤੌਰ ਤੇ ਸੀ ਗੁਰੂ ਸਾਹਿਬ ਦੇ ਨਾਂ ਤੇ ਸਪੈਸ਼ਲ ਫੰਡ ਦੇਵਾਂਗੇ ਸੀ ਉਹਨਾਂ ਨੂੰ ਕਿਉਂਕਿ ਆਪਾਂ ਸਰਬੱਤ ਦਾ ਭਲਾ ਮੰਗਣ ਵਾਲੀ ਬਾਣੀ ਜਿਹੜੀ ਹੈ ਉਹ ਹਰ ਰੋਜ਼ ਪਿੰਡਾਂ ਦੇ ਸਪੀਕਰਾਂ ਚੋਂ ਸਵੇਰੇ ਸ਼ਾਮ ਬੋਲਿਆ ਜਾਂਦਾ ਹੈ ਸਰਬੱਤ ਦਾ ਭਲਾ ਤੇ ਅੱਜ ਜੋ ਹੋ ਰਿਹਾ ਹੈ ਇਨਸਾਨੀਅਤ ਜਿਹੜੀ ਹੈ ਸ਼ਰਮਸਾਰ ਹੋ ਰਹੀ ਹੈ ਤੁਸੀਂ ਦੇਖੋ ਕਿੰਦੀ ਵੱਡੀ ਘਟਨਾ ਪਹਿਲਗਾਮ ਚ ਹੋਈ ਹੈ ਬਹੁਤ ਨਿਰਦੋਸ਼ ਲੋਕਾਂ ਨੇੜੇ ਨੇ ਉੱਥੇ ਮਾਰੇ ਗਏ ਨੇ ਪਰ ਆਪਾਂ ਭਾਈਚਾਰਕ ਸਾਂਝ ਆਪਣੀ ਤੋੜਨੀ ਨਹੀਂ ਭਾਈਚਾਰਕ ਸਾਂਝ ਦਾ ਜਿਹੜਾ ਸਭ ਤੋਂ ਵੱਡਾ ਮੁੱਢ ਹੈ ਉਹ ਪਿੰਡਾਂ 'ਚ ਮਰੇਗਾ ਦੀ ਗੱਲ ਕਰਦਿលਿਆਂ ਨਰੇਗਾ ਦਾ ਅਸੀਂ ਕੀਤਾ ਕਿ ਜਦੋਂ ਕੰਮ ਹੋਵੇ ਜਿਵੇਂ ਹੁਣ ਸੀਜ਼ਨ ਹੈ ਹਾੜੀ ਦਾ ਜਦੋਂ ਕੰਮ ਹੋਵੇ ਫਿਰ ਤਬਾਦ ਹੁਣ ਜੀਰੀ ਲਾਵਾਂਗੇ ਜੂਨ ਮਈ ਜੂਨ 'ਚ ਚੋਨੇ ਦਾ ਆਫੀਸਿੰਗ ਰੂਪ ਜਦੋਂ ਕੰਮ ਹੋਵੇ ਮਾਰਕੀਟ ਚ ਮਤਲਬ ਖੇਤਾਂ ਚ ਕੰਮ ਹੋਵੇ ਉਦੋਂ ਨਰੇਗਾ ਨਹੀਂ ਚਲਾਉਣੀ ਉਦੋਂ ਸਿਰਫ ਉਹਨਾਂ ਨੂੰ ਜਿਹੜਾ ਕੰਮ ਹੈਗਾ ਉਹ ਕਰ ਲੈਣ ਦੇ ਠੀਕ ਆ ਤੁਸੀਂ ਬਰਾਬਰ ਚਲਾ ਲੈਣੇ ਉਹਦੇ ਉਹ ਵਿਚਾਰੇ ਦੇਖਦੇ ਰਹਿੰਦੇ ਇੱਧਰ ਜਾਈਏ ਤਾਂ ਕਾਰਡ ਕੈਂਸਲ ਹੁੰਦਾ ਜੇ ਇੱਧਰ ਜਾਵਾਂਗੇ ਤਾਂ ਆ ਦਿਹਾੜੀ ਮਿਲਦੀ ਹੁਣ ਕੋ ਕਰਤਾ ਉਹਨਾਂ ਨੂੰ ਉਦੋਂ ਕੰਮ ਮਿਲੂਗਾ ਜਦੋਂ ਕੰਮ ਨਹੀਂ ਹੈਗਾ ਮਾਨ ਕੋਈ ਮਈ ਮਈ ਚ ਕੋਈ ਕੰਮ ਨਹੀਂ ਹੁੰਦਾ ਜ਼ਿਆਦਾ ਮਈ ਜੂਨ ਚ ਚਲਾ ਲਓ ਸਤੰਬਰ ਅਕਤੂਬਰ ਚ ਫੇਰ ਚੋ ਨਾ ਜਾਂਦਾ ਉਹ ਬੰਦ ਕਰ ਦੋ ਨਵੰਬਰ ਚ ਕਣਕ ਲਾ ਬਿਜਣੀ ਹੁੰਦੀ ਐ ਕਣਕ ਤੋਂ ਬਾਅਦ ਫੇਰ ਦਸੰਬਰ ਵੇਲਾ ਪਿਆ ਜਨਵਰੀ ਵੇਲੀ ਤੇ ਉਦੋਂ ਕਰ ਲੋ ਉਹਨਾਂ ਨੂੰ ਉਦੋਂ ਕੰਮ ਮਿਲੇ ਜਦੋਂ ਕੰਮ ਹੈ ਨਹੀਂ ਉਹਨਰੇਗਾ ਬਣਾਈ ਐ ਇਸੇ ਕੰਮ ਵਾਸਤੇ ਸੀ ਐਂ ਥੋੜੀ ਜਿਹੀ ਬਰਾਬਰ ਲਾ ਦੋ ਔਰ ਨਰੇਗਾ ਚ ਅਸੀਂ ਬਦਲਣ ਵੀ ਲੱਗਿਆ ਕਹ ਮੈਂ ਸਹਿਰ ਸੈਂਟਰ ਨੂੰ ਵੀ ਕਹ ਤੂੰ ਬਦਲ ਦੋ ਨਰੇਗਾ ਚ ਕੋਈ ਕ੍ਰੀਏਟਿਵ ਕੰਮ ਤਾਂ ਹੋਣਾ ਪ੍ਰੋਡਕਟਿਵ ਕੰਮ ਹੋਣਾ ਇੱਧਰ ਲੀ ਪੜੀ ਚੱਕ ਕੇ ਇੱਧਰ ਤਰ ਦਿੰਦੇ ਨੇ ਅਗਲੀ ਵਾਰ ਇੱਧਰ ਲੀ ਚੱਕ ਕੇ ਇੱਧਰ ਤਰ ਦਿੰਦੇ ਕੁ ਕੰਮ ਤਾਂ ਇਹੋ ਪਿੰਡ ਦਾ ਕੰਮ ਹੋਇਆ ਜੀ ਆ ਤਿੰਨ ਵਾਰੀ ਇੱਧਰ ਦਰਤੀ ਤਿੰਨ ਵਾਰੀ ਇੱਧਰ ਦਰਤੀ ਟੋਕਰੇ ਚ ਕਾਇਂ ਰੱਖਦੇ ਆ ਮਾਵਾ ਭੈਣ ਕੁ ਸਕੂਲਾਂ ਦੇ ਕੰਮ ਕਰਾਈ ਉਹਨਾਂ ਤੋਂ ਨਰੇਗਾ ਚੋਂ ਆਪਾਂ ਗਰਾਊਂਡ ਬਣਾ ਸਕਦੇ ਆ ਜੀ ਕੁ ਕ ਪਿੰਡ ਰ ਬਾੜਾ ਹੋਵੇ ਉਹ ਦਾ ਨਰੇਗਾ ਦਾ ਸੋ ਅਸੀਂ ਤੁਹਾਨੂੰ ਇਹ ਆਉਣ ਵਾਲੇ ਦਿਨਾਂ ਚ ਇਹਨੇ ਬ੍ਰਾਸ਼ਰ ਬਣਾ ਕੇ ਦੇਵਾਂਗੇ ਕਿ ਨਰੇਗਾ ਚ ਕੀ ਕੀ ਹੋ ਸਕਦਾ ਹੈ ਉਹ ਕਰਵਾਓ ਸਰਪੰਚਾਂ ਨੂੰ ਦੁਹਾਰ ਦੇਵਾਂਗੇ ਕਿ ਤੁਸੀਂ ਕੰਮ ਤੁਸੀਂ ਸਪੋਟ ਤੁਸੀਂ ਕਰ ਸਕਦੇ ਹੋ ਕਿ ਆਹ ਕਰਵਾਉਣਾ ਹੈ ਤਾਂ ਜਿਹੜੇ ਨਰੇਗਾ ਸੈਕਟਰੀ ਉਹਨਾਂ ਨੂੰ ਆਰਡਰ ਦੇਵਾਂਗੇ ਕਿ ਸਰਪੰਚਾਂ ਨੂੰ ਪੁੱਛ ਕੇ ਕਰਾ ਆਪਣੇ ਆਪ ਹੀ ਰਿਸਟਰ ਲਾਏ ਨੇ ਪੱਚੇ ਜੇ ਰਿਸਟਰਾਂ ਤੇ ਸਾਈਨ ਕਰਾ ਲੈਂਦੇ ਨੇ ਕੰਮ ਕੋਈ ਹੋਰ ਕਰ ਜਾਂਦਾ ਦਿਹਾੜੀ ਕਿਸੇ ਹੋਰ ਦੇ ਦਿੰਦੇ ਮੈਨੂੰ ਤਾਂ ਪਤਾ ਮੈਂ ਆਇਆ ਹਾਂ ਨਾ ਤੁਹਾਡੇ ਚੋਂ ਹੀ ਬਾਕੀ ਇਹਨੂੰ ਪਤਾ ਨਹੀਂ ਆਪਾਂ ਛੱਡੋ ਪਰ ਉਹਨਾਂ ਦੀ ਗੱਲ ਵੀ ਨਹੀਂ ਕਰਨੀ। oh my god ਮੈਂ ਗੱਲ ਕਰਨੀ। ਮੈਂ ਉਸ ਵੀ ਕਰਤਾ ਜਿਹੜਾ ਕਰਨਾ ਸੀ ਕੰਮ ਦਾ। ਫਿਰਦੇ ਨੇ ਤਾਂ ਉਹ ਚਪਕਦੇ ਦਿੱਤੇ ਮਰਜੀ ਫਿਰਦੇ ਰਹਿਣ। ਹਾਂਜੀ ਉਹ ਛੱਡੋ ਉਹਨਾਂ ਦੀ ਕੀ ਗੱਲ ਕਰਾਂਗੇ ਯਾਰ। ਉਹ ਜਿੰਨਾਂ ਦੀਆਂ ਉਹ ਜਿੰਨਾਂ ਦੀਆਂ ਕਾਲ ਤੱਕ ਸਭ ਜਾ ਕੇ ਲੱਤ ਟੁੱਟ ਜਾਨੀ ਹੁਣ ਉਹਨੇ ਕੀ ਗੱਲਾਂ ਕਰਾਂਗੇ ਯਾਰ। ਉਹਨੇ ਕੀ ਗੱਲਾਂ ਕਰਾਂਗਾ ਬਾਬੇ। ਨਾ ਨਾ ਕਿਸਨ ਮਾਰਦਾ ਨਾ ਲੱਤ ਮਾਰਦਾ ਰੱਬ ਜਦੋਂ ਮਾਰਦਾ ਮਤ ਮਤ ਵਜੀ ਪਈ ਹੈ ਪਤਾ ਨਹੀਂ ਕੀ ਕਰੀ ਜਾਂਦੇ ਫਿਰਦੇ ਜਾ ਚਲੋ ਫਿਰਦੇ ਰਹਿਣਾ ਆਪਾਂ ਨਹੀਂ ਰਹਿਣਾ ਸੋ ਇਸ ਕਰਕੇ ਤੁਹਾਨੂੰ ਇੱਥੇ ਬੁਲਾਇਆ ਕਿ ਮੀਟਿੰਗਾਂ ਆਪਣੀਆਂ ਲਗਾਤਾਰ ਜਾਰੀ ਰਹਿਣਗੀਆਂ ਤਾਲਮਿਲ ਕਮੇਟੀ ਬਣਾ ਕੇ ਇੱਕ ਤੇ ਜਦੋਂ ਮਰਜੀ ਤੁਸੀਂ ਆਪਣੇ ਸੁਝਾਅ ਦੇ ਸਕਦੇ ਹੋ ਤੇ ਤੁਹਾਨੂੰ ਪੁੱਛ ਕੇ ਕੰਮ ਕਰਾਂਗੇ ਕਿ ਕੀ ਕੰਮ ਆਦਿਕਾ ਕਿਉਂਕਿ ਪਤਾ ਕੀ ਹੈ ਸਰਕਾਰ ਵੱਲੋਂ ਆ ਜਾਂਦਾ ਪੈਸਾ ਪਿੰਡ ਦੀ ਉਹਨੂੰ ਲੋੜ ਹੀ ਨਹੀਂ ਹੁੰਦੀ ਪਿੰਡ ਚੋ ਉਸ ਚੀਜ਼ ਦੀ ਲੋੜ ਹੀ ਨਹੀਂ ਹੁੰਦੀ ਉਹ ਬਣਾ ਕੇ ਦੇ ਦਿੰਦੇ ਪਿੰਡ ਨੂੰ ਪੁੱਛ ਲਓ ਯਾਰ ਕੀ ਲੋੜ ਹੈ ਉਹ ਕਹਿੰਦੇ ਇਹ ਵੀ ਵਜਾ ਸਾਨੂੰ ਆ ਕਰ ਦਿਓ ਜੀ ਇਹਦੀ ਵਜਾ ਸਾਡੇ ਸਕੂਲ ਚ ਆ ਕਰ ਦਿਓ ਜੀ ਪਹਿਲਾਂ ਕੀ ਹੁੰਦਾ ਸੀਗਾ ਹੁਣ ਇਹਨਾਂ ਨੇ ਇਹਨਾਂ ਨੇ ਆਪਾਂ ਨੂੰ 70 ਸਾਲਾਂ ਚ ਆਹੀ ਸਿਖਾਇਆ ਹੋਰ ਕਰਨ ਕੀ ਉਹ ਜਦੋਂ ਮੈਂ ਨਵਾਂ ਨਵਾਂ MP ਬਣਿਆ ਸੰਗਰੂਰ ਤੋਂ ਬੈਠਿਆ ਧੂਰੀ ਵਾਲੇ ਆਪਣੇ ਤੇ ਦਫ਼ਤਰ 'ਚ ਮੈਂ ਕਿਹਾ ਚਲੋ ਵੀ ਲੋਕਾਂ ਨੇ ਮੌਕਾ ਦਿੱਤਾ ਹੈ 5 ਕਰੋੜ ਰੁਪਇਆ ਹੈਗਾ 1 ਸਾਲ ਦਾ ਮੈਂ MP ਕੋਲੇ ਮੈਂ ਕਿਹਾ ਵੀ ਲੋਕਾਂ ਨੂੰ ਦੇਵਾਂਗੇ ਲੋਕਾਂ ਦਾ ਪੈਸਾ ਲੋਕਾਂ ਦਾ ਪਹਿਲੇ ਉਹ ਪੰਚਾਇਤ ਆਈ ਲੈਰਿਕਾ ਗੇਲੇ ਪਾਸਿਓਂ ਪਿੰਡ ਸੀ ਵੀ MP ਸਾਹਿਬ ਸਾਸੀ ਗਾਣ ਸਾਸੀ ਬਾਜੀ ਗ੍ਰਾਂਟ ਚਾਹੀਦੀ ਮੈਂ ਬਿਲਕੁਲ ਦੇਵਾਂਗੇ ਗ੍ਰਾਂਟਾਂ ਤੁਹਾਡੀ ਨੇ ਸਾਢੇ 3 ਲੱਖ ਚਾਹੀਦਾ ਜੀ ਮੈਂ ਸਾਢੇ 3 ਲੱਖ ਦੇ ਦਾਂਗੇ ਲਿਖ ਕੇ ਦੇ ਦੋ ਬਸ ਮਤਾ ਪਾ ਕੇ ਵੀ ਕਿਹੜੇ ਮੰਤਬ ਲਈ ਚਾਹੀਦਾ ਫਿਰ ਉਹ ਵਿਭਾਗ ਨੂੰ ਪੈਸੇ ਦੇ ਦੀ ਸ਼ਮਸ਼ਾਨ ਘਾਟਾਂ ਨਹੀਂ ਕੰਨਾਂ ਉੱਚੇ ਚੱਕੜੀਆਂ ਆਈਆਂ ਮੈਂ ਕੀ ਗੱਲ ਆਪਦੇ ਮੁਰਦਿਆਂ ਤੇ ਯਕੀਨ ਨਹੀਂ ਤੁਹਾਨੂੰ ਵੀ ਬੰਦਾ ਛੱਡ ਗਿਆ ਕਿਤੇ ਬਾਹਰ ਨਿ ਪਵਾਪ ਕਰੇ ਨਾ ਜਾਂ ਦੁਆਰੇ ਮਲੇਰ ਕੋਈ ਲਾਇਬ੍ਰੇਰੀ ਵਾਸਤੇ ਲੈ ਲਓ ਕੋਈ ਸਕੂਲ ਚ ਕਮਰੇ ਪਾ ਦਿੰਦੇ ਆ ਸੋਲੋ ਲਾਈਟਾਂ ਲਾ ਦਿੰਦੇ ਆ ਮੈਨੂੰ ਕਹਿੰਦੇ ਜੀ ਆਹ ਜਿਹੜੇ ਉਸ ਕੰਮ ਗਣਾਏ ਨੇ ਸ਼ਮਸ਼ਾਨ ਘਟ ਅੰਨੇ ਕੰਨਾਂ ਤੋਂ ਬਿਨਾ ਇਹ ਕਰਸਾ ਦੇ ਤੁਸੀਂ ਮੈਂ ਹਾਂ ਭੈ ਪੈਸੇ ਸਾਰੇ ਡਿਵੈਲਪਮੈਂਟ ਵਾਸਤੇ ਦਿੱਤੇ ਕਹਿੰਦੇ ਸਾਡਾ ਕਸੂਰ ਨਹੀਂ ਜੀ ਸਾਨੂੰ ਤਾਂ ਜਿੰਨ ਜਦੋਂ ਵੀ ਮੇਲੇ ਨੇ ਪੈਸੇ ਸੁਖਿਆਨ ਘਟ ਵਾਸਤੇ ਮੇਲੇ ਨੇ ਨਹੀਂ ਬਸ ਫਾਨ ਨੂੰ ਸ਼ਮਸ਼ਾਨ ਘਟ ਉਹ ਤਾਂ ਹੀ ਨਹੀਂ ਉਠਲ ਦਿੱਤਾ ਇਹਨਾਂ ਨੇ ਸੋ ਇਹ ਮਤਲਬ ਕਿਉਂਕਿ ਉਹ ਕਹਿੰਦੇ ਇਹਨਾਂ ਨੂੰ ਪਤਾ ਹੀ ਨਾ ਲੱਗੇ ਇਹਨਾਂ ਨੂੰ ਵੀ ਕੀ ਕੀ ਕਰ ਸਕਦੇ ਹੱਕ ਕੀ ਨੇ ਇਹਨਾਂ ਦੇ ਉਹਨਾਂ ਦੱਸੇ ਹੀ ਨਹੀਂ ਆਪਾਂ ਨਾ ਜੋ ਆਖ ਪੜਨਦੇ ਉੱਤੇ ਸਾਡੇ ਨੌਵੀਂ ਤੱਕ ਕਹਿੰਦੇ ਕੋਈ ਫੇਲ ਨਹੀਂ ਕਰਨਾ ਦਸਵੀਂ 80% ਫੇਲ ਹੋ ਜਾਂਦੀ ਚਲ ਆ ਜਾ ਟਾ ਦੇ ਦਰਸ਼ਕੀਨ ਜਾ ਗਿਆ ਹੁਣ ਤੋਂ ਬਸ ਚਲ ਕਮਾਈ ਚੱਲੋ ਕਿਉਂ ਨਹੀਂ ਫੇਲ ਕਰਨਾ ਯਾ ਬੱਚੇ ਦਾ ਪਤਾ ਤਾਂ ਲੱਗੇ ਨਾ ਟੈਸਟ ਪਹਿਲਾਂ ਲੈ ਲਓ ਤਿੰਨ ਮਹੀਨੇ ਬਾਅਦ ਲੈ ਲਓ ਪਤਾ ਲੱਗ ਜਾ ਬੱਚੇ ਦਾ ਅੱਜ ਕੱਲ ਤਾਂ ਚਾਰ ਚਾਰ ਟੈਸਟ ਹੁੰਦੇ ਨੇ ਸੈਮੈਸਟਰ ਟੈਸਟ ਹੁੰਦੇ ਨੇ ਹੁਣ ਸਰਕਾਰੀ ਸਕੂਲਾਂ 'ਚ ਪੜਾਈ ਦੇਖਿਓ ਤੁਸੀਂ ਟੀਚਰ ਆਉਣਗੇ ਜਿੱਥੇ ਅਜੇ ਟੀਚਰ ਘਟਨੇ ਕਰ ਰਹੇ ਆ ਭਰਤੀ ਉਹਨਾਂ ਨੂੰ ਕੋਈ ਕੋਟਾਂ ਕੂਟਾਂ 'ਚ ਉਹਨਾਂ ਦੇ ਕੇਸ ਪਾਸੇ ਹੋਏ ਨੇ ਉਹ ਵੀ ਅਸੀਂ ਕਲੀਅਰ ਕਰਾ ਕੇ ਟੀਚਰ ਵੀ ਆਉਣਗੇ ਪ ਮਰਜੀ ਹੋਊਗੀ ਤੁਹਾਡੀ ਪ੍ਰਾਈਵੇਟ 'ਚ ਪੜਾਉਣਾ ਪ੍ਰਾਈਵੇਟ 'ਚ ਪੜਾ ਲਓ ਸਰਕਾਰੀ 'ਚ ਪੜਾਉਣਾ ਸਰਕਾਰੀ 'ਚ ਪੜਾ ਲਓ ਪਰ ਪ੍ਰਾਈਵੇਟ 'ਚ ਫੀਸ ਲੱਗੂਗੀ ਸਰਕਾਰੀ 'ਚ ਫੀਸ ਵੀ ਨਹੀਂ ਲੱਗਣੀ ਪੜ੍ਹਾਈ ਇੱਕੋ ਜੀ ਬਲਕਿ ਸਰਕਾਰੀ ਵਾਲੀ ਵਧੀਆ ਹੋਊਗੀ ਪ੍ਰਾਈਵੇਟ ਨਾਲ ਵਰਧੀਆਂ ਵੀ ਉੱਥੇ ਹੀ ਕਿਤਾਬਾਂ ਵੀ ਉੱਥੇ ਮਿਲਣਗੀਆਂ ਇਹੀ ਹਸਤਾਲਾ ਦਾ ਕਰਾਂਗੇ ਜੀ ਪ੍ਰਾਈਵੇਟ ਨੂੰ ਵਧੀਆ ਬਣਾ ਦਾਂਗੇ ਜੀ ਇਹਨਾਂ ਨੇ ਕੀ ਕੀਤਾ ਸਰਕਾਰੀ ਖਤਮ ਕਰਤੇ ਪ੍ਰਾਈਵੇਟ ਖੜੇ ਕਰਤੇ ਕਮਿਸ਼ਨ ਲੈ ਲੈ ਕੇ ਮਜਬੂਰੀ ਜਾਣਾ ਪੈਂਦਾ ਉੱਥੇ ਜੀ ਕੀ ਕਰੀਏ ਸੋ ਜਦੋਂ ਇੱਥੇ ਖਜ਼ਾਨਾ ਸੀ ਖਜ਼ਾਨਾ ਵੀ ਭਰੀ ਜੰਨੇ ਕੋਈ ਘਾਟਾ ਨਹੀਂ ਪੈਣ ਦਿੰਦੇ ਮੈਂ ਕਦੇ ਕਿਹਾ ਤਿੰਨ ਸਾਲ ਹੋ ਗਏ ਮੈਂ ਕਦੇ ਕਿਹਾ ਖਜ਼ਾਨਾ ਖਾਲੀ ਹੈ ਜਿੰਦੇ ਚਾਹੀਦੇ ਲਓ ਜੀ ਆਜੋ ਖਜ਼ਾਨਾ ਨਹੀਂ ਖਾਲੀ ਹੁੰਦਾ ਕਦੇ ਵੀ ਸਰਕਾਰਾਂ ਦਾ ਇਹ ਨੀਤ ਖਾਲੀ ਸੀ ਖਜ਼ਾਨਾ ਖਾਲੀ ਹੈ ਖਜ਼ਾਨਾ ਖਾਲੀ ਹੈ ਕਾਹਦੇ ਬਾਤੇ ਬੈਠੇ ਹੋ ਮੇਰੇ ਤੇ ਤੁਸੀਂ ਇਹ ਅੱਦਦੇ ਮੁੰਡੇ ਤਾਂ ਐਸੇ ਕਰਕੇ ਭੱਜ ਗਏ ਸਾਡੇ ਬਾਹਰਲੇ ਮੁਲਕਾਂ ਨੂੰ ਉਹ ਬੇਤੋ ਮੰਤਰੀ ਕਹੀ ਜ ਉਹਨਾਂ ਖਜ਼ਾਨਾ ਖਾਲੀ ਛੋਟਾ ਛੋਟ ਚੱਲੇ ਜੁਦੀਏ ਯਾਰ ਇੱਥੇ ਸਰਕਾਰਾਂ ਨੇ ਕੋਈ ਉਮੀਦ ਦੇਣੀ ਹੁੰਦੀ ਐ ਨੌਕਰੀਆਂ ਦੇਵਾਂਗੇ 52000 ਨੌਕਰੀਆਂ ਦੇ ਚੁੱਕਿਆ ਹੁਣ ਤੱਕ ਐ ਕਈ ਤਾਂ ਇੱਥੇ ਹੀ ਖੀਆਂ ਮੈਂ ਇੱਥੇ ਐਸੇ 52000 ਸਰਕਾਰੀ ਨੌਕਰੀਆਂ ਥੋੜੇ ਪਿੰਡਾਂ 'ਚ ਵੀ ਮਿਲੀ ਹੋਣੀ ਕਿਸੇ ਨਾ ਕਿਸੇ ਨੂੰ ਔਰ ਬਿਨਾਂ ਕਿਸੇ ਰਿਸ਼ਵਤ ਤੋਂ ਬਿਨਾਂ ਕਿਸੇ ਸਪਰਸ਼ ਤੋਂ ਇੱਕ ਘਰ 'ਚ ਦੋ ਦੋ ਵੀ ਮਿਲੀਆਂ ਨੇ ਹਾਂ ਕੋਈ ਜੇ ਮੈਰਿਟ 'ਚ ਆ ਗਿਆ ਅਸੀਂ ਇਹ ਥੋੜੀ ਦੇਖਦੇ ਹਾਂ ਵੀ ਘਰ 'ਚ ਇਹ ਘਰ 'ਚ ਦੋ ਆ ਗਈ ਆਜੋ ਭਾਈ ਨੰਬਰ ਲਓ ਆਜੋ ਲਾਇਬ੍ਰੇਰੀਆਂ ਖੋਲ੍ਹ ਰਿਹਾ ਪਿੰਡਾਂ 'ਚ ਉੱਥੇ ਪੜ੍ਹ ਲਓ ਸਾਰੀਆਂ ਕਿਤਾਬਾਂ ਧਰਾਂ ਦੇ ਉੱਤੇ ਪਟਵਾਰੀ ਭਰਤੀ ਹੋਣ ਦੀਆਂ ਪੁਲਿਸ ਚ ਭਰਤੀ ਹੋਣ ਦੀਆਂ ਐਸਡੀਓ ਭਰਤੀ ਹੋਣ ਦੀਆਂ ਸਾਰੀਆਂ ਕਿਤਾਬਾਂ ਕੰਪੀਟੀਸ਼ਨ ਦੀਆਂ ਉੱਤੇ ਪਈਆਂ ਨੇ ਪੜੋ ਪੜ ਕੇ ਆਓ ਇਹ ਹੈ ਜੇ ਪੰਜਾਬ ਸੱਚਣਾ ਪੜਨਾ ਆਪਾਂ ਨੂੰ ਬਹੁਤ ਹੋ ਗਿਆ ਹੁਣ ਇਹ ਆਪਾਂ ਇੱਕ ਤੂ ਲੱਕ ਉਹਨਾਂ ਦੇ ਮਗਰ ਇੱਧਰ ਨੂੰ ਲੈ ਕੇ ਕਦੇ ਸਾਨੂੰ ਹੱਕ ਕੇ ਕਦੇ ਇੱਧਰ ਨੂੰ ਲੈ ਕੇ ਹੱਕ ਕੇ ਕੁਝ ਨਹੀਂ ਕੀਤਾ ਬੇੜਾ ਗੜਕ ਕਰ ਕਰਕੇ ਰੱਖਤਾ ਮੇਰੇ ਕੋ ਸਾਰੀਆਂ ਫੈਲਾਂ ਜਦੋਂ ਆਉਂਦੀਆਂ ਨੇ ਰੋਣਾ ਆਉਂਦਾ ਦੇਖ ਕੇ ਯਾਰ ਆਹ ਕਾ ਹਾਲ ਕਰਤਾ ਪੰਜਾਬ ਦਾ ਯਾਰ ਸਭ ਤੋਂ ਮੋਰੀ ਸੂਬਾ ਹੁੰਦਾ ਸੀ ਪਤਾ ਨਹੀਂ ਕਿ ਨਵੇਂ ਨੰਬਰ ਤੇ ਲੈ ਗਏ ਹੁਣ ਚੱਕ ਕੇ ਉਤੋਂ ਆ ਜਿਹੜਾ ਕੋੜ ਲਾ ਕੇ ਨਸ਼ਿਆਂ ਦਾ ਉਹ ਅੱਡ 70 ਵਿਸ਼ੇ ਲੋਕਾਂ ਦੇ ਘਰਾਂ 'ਚ ਸੋ ਜੀ ਨੇ ਨਸ਼ਾ ਵੇਚ ਕੇ ਪਿੰਡ ਦੇ 10 ਘਰਾਂ 'ਚ 70 ਪਛਾਤੇ ਸਾਡੀਆਂ ਧੀਆ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਚਿੱਟੇ ਰੰਗ ਦੀਆਂ ਕਰਤੀਆਂ ਤੇ ਉਹ ਆਪਣੀ ਕੋਠੀ ਪਾ ਕੇ ਤਿੰਨ ਤਿੰਨ ਮੰਜ਼ਲੀ ਉਹ ਦੀਪਮਾਲਾ ਲਾਵੇ ਉੱਥੇ ਉਹ ਨਹੀਂ ਕਿ ਚੱਲੂਗਾ ਕੰਮ ਧਾਵਾਂ ਦੇ ਦਾ ਤਿੰਨ ਮੰਜ਼ਲਾ ਤੇ ਜੋ ਮਰਜੀ ਸੀ ਐਨਡੀਪੀ ਦੇ ਪਰਚੇ ਪਾ ਕੇ ਉਹਨੂੰ ਉਹਨੂੰ ਦੱਸ ਮਤਲਬ ਚੱਲੀ ਜਾਂਦੇ ਹੁਣ ਵੀ ਤੇ ਚੱਲੀ ਜਾਂਦੇ ਉਹ ਚਾ ਇਹ ਹਟਣਾ ਨਹੀਂ ਹੈ ਕੰਬਧੂ ਗਏ ਮੈਂ ਪੁਲਿਸ ਨੂੰ ਕਹਤਾ ਚੱਲਣਾ ਹੈ ਇਹ ਬਿਮਾਰੀ ਬਹੁਤ ਜੜਾਂ ਡੂੰਡੂngੀਆਂ ਨੇ ਇੱਕ ਇੱਥੇ ਆਪਾਂ ਉੱਪਰੋਂ ਪਰੋਂ ਆਰੀ ਨਾਲ ਵੱਢ ਕੇ ਨਾ ਕਿਤੇ ਛੱਡ ਦਈਏ ਫੇਰ ਅਰਾ ਹੋ ਜੂ ਦਰਖਤੇ ਸੋ ਜੜਾਂ ਪਟਣੀਆਂ ਤਣੇ ਪਟੜਿਆਂ ਇਹਨਾਂ ਦੇ ਔਰ ਪੰਜਾਬ ਦੇ ਲੋਕ ਤਿਆਰ ਨੇ ਤੁਸੀਂ ਤਿਆਰ ਹੋ ਸਾਥ ਦੇ ਰਹੇ ਤੋ ਅੱਗੇ ਦੇਖਣਾ ਆਪਾਂ ਨੇ ਪੰਜਾਬ ਨੂੰ ਕਿਵੇਂ ਕਿੱਧਰ ਲੈ ਕੇ ਜਾਣਾ ਅਸੀਂ ਸਾਡੇ ਜਵਾਕਾਂ ਨੂੰ ਨੌਕ ਜੋਬ ਪ੍ਰੋਵਾਈਡਰਸ ਬਣਾਉਣਾ ਜੋਬ ਸੀਕਰਸ ਨਹੀਂ ਨੌਕਰੀਆਂ ਮੰਗਣ ਵਾਲੇ ਨਹੀਂ ਬਣਾਉਣਾ ਨੌਕਰੀਆਂ ਦੇਣ ਵਾਲੇ ਬਣਾਉਣਾ ਉਹਦੇ ਕੰਮ ਖੋਲੀਏ ਛੋਟੇ ਛੋਟੇ ਉਹ 4-5 ਮੁੰਡਿਆਂ ਨੂੰ ਮੁੰਡਿਆਂ ਨੂੰ ਕੰਮ ਦੇਵੇ ਹੁਣ ਮਿੰਨੀ ਬਸਾ ਤੇ ਕੱਢਾਂਗੇ ਇਸ ਪਰਮਟ ਲਓ ਚਾਰ-ਚਾਰ ਜਣੇ ਇਕੱਠੇ ਹੋ ਕੇ ਦੋ-ਦੋ ਜਣੇ 30-30 ਕਿਲੋਮੀਟਰ ਦੇ ਪਰਮਟ ਕੱਢਾਂ ਪਿੰਡਾਂ ਚ ਬਸੇ ਹੀ ਬੰਦ ਹੋ ਗਈਆਂ ਜਦੋਂ ਕਿਹੜੇ ਪਿੰਡ ਬਸਾਉਂਦੀ ਹੈ ਬੱਸਾਂ ਹੀ ਬੰਦ ਹੋ ਗਈਆਂ ਪਤਾ ਨਹੀਂ ਕਿੱਧਰ ਲੈ ਕੇ ਰੂਟ ਹੋ ਹੁਣ ਅਸੀਂ ਪਿੰਡਾਂ ਨੂੰ ਰੂਟ ਦੇ ਰਹੇ ਹਾਂ ਪਿੰਡਾਂ ਦੇ ਮਿੰਨੀ ਬੱਸਾਂ ਦੇ ਪਰਮਿਟ ਕੱਢ ਰਹੇ ਹਾਂ ਅਪਲਾਈ ਕਰ ਦਿਓ ਕੋਈ ਉਹ ਚ ਸਪਾਰਸ਼ ਨਹੀਂ ਚੱਲਦੀ ਕੋਈ ਕੁਝ ਨਹੀਂ ਤੇ ਆਓ ਕੰਮ ਕੰਮ ਕਰੋ ਕਿੰਨਿਆਂ ਨੂੰ ਕੰਮ ਮਿਲੂਗਾ ਜੀ ਡਰਾਈਵਰ ਕਨੈਕਟਰ ਫਿਰ ਮਿਸਤਰੀ ਫਿਰ ਡੀਜ਼ਲ ਵਰਤਿਆ ਜਾਊਗਾ ਫਿਰ ਰਿਪੇਅਰ ਦੀਆਂ ਦੁਕਾਨਾਂ ਟਾਇਰਾਂ ਦੀਆਂ ਦੁਕਾਨਾਂ ਕਿੰਨਿਆਂ ਨੂੰ ਕੰਮ ਮਿਲੂਗਾ ਜੀ ਇਹ ਤਾਂ ਸੋਚਦੇ ਨਹੀਂ ਹੈਗੇ ਇਹਦਾ ਬਦਅਬਦੀ ਨਹੀਂ ਸੋਚੀ ਗਏ ਨੇ ਮੇਰਾ ਸਾਲਾ ਮੇਰਾ ਜੀਜਾ ਇਹਦਾ ਪੁੱਤ ਇਹਦਾ ਭਤੀਜਾ ਫਸਾਇ ਤੋਂ ਵੱਧ ਗਏ ਇਹਦੂਗਾ ਇਹਦੇ ਉੱਪਰ ਵਧੀ ਨਹੀਂ ਬਸ